ਇੱਥੇ ਸਤਿਗੁਰਾਂ ਨੇ ਉਸ ਨਾਗ ਦਾ ਉਧਾਰ ਕੀਤਾ ਵਾ ਇਸ ਜਗ੍ਹਾ ਤੇ। ਨੌ ਮਹੀਨੇ ਛੱਬੀ ਦਿਨ ਰਹੇ ਸਤਿਗੁਰੂ ਸਾਹਿਬ ਜੀ ਉੱਥੇ। ਇੱਥੇ ਸੈਰ ਕਰਾਉਂਦੇ ਸੀ ਨਾਗ ਦੇ ਉੱਤੇ ਦੇ ਉੱਥੇ ਮਿਲਾਪ ਹੋਏ ਆ।
ਇਹ ਰਾਖ ਆ ਵਰਮੀ ਦੀ, ਵਰਮੀ ਦੀ ਰਾਖ ਜਿੱਥੇ ਦੇਵਤਾ ਰਹਿੰਦਾ ਵਾ।
ਕਿਸੇ ਦੀ ਮਿੱਟੀ ਲੱਗ ਗਈ ਹੈ, ਉਹ ਗਲ ਗਿਆ ਵਾ, ਉਹ ਅ, ਕੋਈ ਵੀ ਕੁਛ ਵੀ, ਤਾਂ ਉਹ ਆ ਕੇ ਇੱਥੋਂ ਲੈ ਸਕਦਾ।
ਉਹਨੇ ਲਾਉਣੀ ਆ, ਠੀਕ ਹੋ ਜਾਣਾ।
ਜ਼ਖਮ ਦੇ ਘੇਰੇ ਘੇਰੇ ਲਾਈ ਦੀ ਆ, ਪੰਜ ਹਾਜ਼ਰੀਆਂ ਭਰਿਆ ਚਾਲੀ ਇਕਤਾਲੀ ਦਿਨ ਸਭ ਠੀਕ ਹੋ ਜਾਂਦੀਆਂ ਸਨ। ਇਹ ਤਰਦੇ ਵਿੱਚ ਸੰਗਤਾਂ ਇਸ਼ਨਾਨ ਕਰਨ ਡਈਆਂ ਹੁੰਦੀਆਂ ਸਰੋਵਰ 'ਚ, ਵਿੱਚ ਇਹਨਾਂ ਦੇ ਦਰਸ਼ਨ ਹੋਣ ਡਏ ਹੁੰਦੇ।
ਜਿਹੜੀ ਟਾਹਲੀ ਲੱਗੀ, ਇਹਦੇ ਵੀ ਇਤਿਹਾਸ?
ਲੱਗੀ ਹੈ, ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਲਾਈ। ਉਹਨਾਂ ਨੇ ਕਿਹਾ ਵੀ ਤੁਸੀਂ ਨਾਨਕ ਦਾ ਸਾਨੂੰ ਸਾਂ ਕੀਤੀ, ਅਸੀਂ ਤੁਹਾਨੂੰ ਸਦਾ ਵਾਸਤੇ ਸਾਂ ਕਰ ਦਿੰਦੇ।
ਕਾਫੀ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ, ਤੁਹਾਨੂੰ ਕਦੇ ਹੋਏ ਆ ਦਰਸ਼ਨ ਏਦਾਂ ਕਦੇ?
ਉਹਨਾਂ ਦੇ ਦਰਸ਼ਨ ਝੱਲ ਹੀ ਨਹੀਂ ਸਕਦਾ ਕੋਈ। ਨਾਗੀ ਇਹ ਅਨਾਗੀ ਅਸਾਂ ਦੇ ਜਠੇਰੇ ਵੀ ਹੋਰ ਸੰਗਤ ਹੁਣ ਇਸ ਟਾਈਮ ਤੇ ਸਾਰਿਆਂ ਦੇ ਜਠੇਰੇ।
ਨਾਗਿਆਣਾ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਉਦੋਕੇ ਪਿੰਡ ਦੇ ਵਿੱਚ। ਇਹ ਇਤਿਹਾਸਕ ਅ, ਗੁਰਦੁਆਰਾ ਸਾਹਿਬ ਹੈ, ਜੋ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਸੀਗੇ।
ਇਹਨਾਂ ਸੰਗਤਾਂ ਨੇ ਸੁੱਖਣਾ ਚੁੱਕੀ ਆ, ਉਹ ਨਾਗ ਦੇ ਉੱਤੇ ਉੱਤੇ ਬਣਾ ਕੇ ਚਾਂਦੀ ਦੇ, ਪਿੱਤਲ ਦੇ, ਸੋਨੇ ਦੇ ਵੀ ਚੜ੍ਹਦੇ ਆ, ਸੋਨੇ ਦੇ ਵੀ ਚੜ੍ਹ ਜਾਂਦੇ ਆ। ਉਹ ਮਹਾਂਪੁਰਖਾਂ ਨੇ ਜਿਹੜੇ ਪ੍ਰਤੱਖ ਦਰਸ਼ਨ ਹੋਏ ਨਾਗ ਦੇ ਉੱਤੇ ਦੇ, ਉਹਨਾਂ ਦੇ ਨਾਲ ਗੱਲਾਂ ਹੋਈਆਂ, ਰੂਬਰੂ ਗੱਲਾਂ ਹੋਈਆਂ ਮਹਾਂਪੁਰਖ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਅਸੀਂ ਅ, ਦਰਸ਼ਨ ਕਰਵਾਵਾਂਗੇ ਤੁਹਾਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਦੇ। ਨਾਗਿਆਣਾ ਸਾਹਿਬ ਵਿਖੇ ਅਸੀਂ ਮੌਜੂਦ ਹਾਂ ਤੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਨਾਲ ਸਾਡੇ ਬਾਬਾ ਜੀ ਵੀ ਮੌਜੂਦ ਨੇ, ਜੋ ਕਿ ਇੱਥੇ ਸੇਵਾ ਨਿਭਾ ਰਹੇ ਨੇ। ਬਾਬਾ ਜੀ, ਅ, ਇੱਥੋਂ ਦੇ ਇਤਿਹਾਸ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ, ਕੀ ਦੱਸ ਸਕਦੇ ਹੋ ਇੱਥੋਂ ਦਾ ਇਤਿਹਾਸ ਕੀ ਹੈ ਨਾਗਿਆਣਾ ਸਾਹਿਬ ਦਾ?
ਅਸਲ 'ਚ ਇਹ ਸੰਤ ਮਹਾਂਪੁਰਖ ਸੰਤ ਬਾਬਾ ਜਗਤ ਸਿੰਘ ਜੀ ਨੇ ਜਿਹੜੀ ਜਗ੍ਹਾ ਵਾ ਇਹ ਪ੍ਰਗਟ ਕੀਤੀ ਆ। ਅਸਲ 'ਚ ਇਹ ਜਿਹੜੇ ਨਾਗੀ ਗੋਤ ਦੇ ਜਠੇਰੇ ਸੀ ਪਹਿਲੋਂ, ਜਿਹੜੇ ਨਾਗ ਨੇ ਸਤਿਗੁਰਾਂ ਦੇ ਨਾਗ ਨੇ ਜਿਹੜੇ ਦਿਨ ਸੇਵਾ ਸਾਂ ਕੀਤੀ ਨਾ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ, ਇੱਥੇ ਸਤਿਗੁਰਾਂ ਨੇ ਉਸ ਨਾਗ ਦਾ ਉਧਾਰ ਕੀਤਾ ਵਾ ਇਸ ਜਗ੍ਹਾ ਤੇ। ਤੇ ਬਰਮੀ ਦੀ ਜਗ੍ਹਾ ਤੇ ਇੱਥੇ ਉਧਾਰ ਕੀਤਾ ਸਤਿਗੁਰੂ ਸਾਹਿਬ ਜੀ ਨੇ, ਜੋ ਕਿ ਆਖਿਆ ਵਾ ਸਤਿਗੁਰੂ ਸਾਹਿਬ ਜੀ ਮੈਂ ਤੇ ਧੁੱਪੇ ਸੜ ਜੂੰਗਾ, ਮੈਨੂੰ ਤੇ ਸਤਿਗੁਰਾਂ ਨੇ ਟਾਹਲੀ ਲਾਈ ਬਾਹਰ, ਬਾਹਰ ਦਾਤਣ ਕਰਕੇ ਬਾਹਰਲੇ ਬੰਨੇ। ਅੱਗਾ ਵੀ ਤੂੰ ਤੈਨੂੰ ਸਦਾ ਦੀ ਥਾਂ ਕੀਤੀ, ਤੂੰ ਇੱਥੇ ਲਿਆ ਕੇ ਗੁਰੂਆਂ ਦਾ ਉਧਾਰ ਕਰ। ਅਸਲ 'ਚ ਸੰਤ ਮਹਾਂਪੁਰਖ ਬਾਬਾ ਜਗਤ ਸਿੰਘ ਜੀ ਹੋਏ ਰਾਮਗੜ੍ਹੀ ਉਹਨਾਂ ਦੇ ਇੱਥੇ ਦੇ ਪਿੰਡ ਦੇ ਰਹਿਣ ਵਾਲੇ। ਉਹਨਾਂ ਨੇ ਸਰੀਰਕ ਰੋਗ ਹੋ ਗਿਆ ਸੀ ਤੇ ਇਸ ਜਗ੍ਹਾ ਤੇ ਕੋਈ ਛੱਪ ਛੱਪੜੀ ਸੀ, ਛੱਪੜੀ ਦੇ ਵਿੱਚ ਇਸ਼ਨਾਨ ਕੀਤਾ ਤੇ ਉਹਨਾਂ ਨੇ ਸਰੀਰਕ ਰੋਗ ਜਿਹੜਾ ਇਹ ਠੀਕ ਹੋਇਆ। ਤੇ ਦੇਵਤੇ ਨੇ ਆਪਣਾ ਹੱਥ ਫੇਰ ਕੇ ਆਪਣੇ ਨਾਲ ਵਰਮੀ ਦੀ ਮਿੱਟੀ ਲਾ ਲਾ ਕੇ ਤੇ ਰੱਖ ਲਾ ਲਾ ਕੇ ਸੰਤਾਂ ਦਾ ਸਰੀਰ ਠੀਕ ਕੀਤਾ ਵਾ ਮਹਾਂਪੁਰਖਾਂ ਦਾ। ਇਹ ਉਹ ਸਥਾਨ ਹੈ ਜਿੱਥੇ ਕੱਖ ਲੱਗੇ ਵਾਲੇ ਗਲੇ ਸੜੇ ਲੋਕ ਆਣ ਕੇ ਨਤਮਸਤਕ ਹੁੰਦੇ ਨੇ ਤੇ ਠੀਕ ਹੁੰਦੇ ਨੇ, ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਨੇ। ਪਰ ਇਹ ਸਥਾਨ ਸਿੱਖ ਇਤਿਹਾਸ ਦੇ ਵਿੱਚ ਕਿਤੇ ਨਹੀਂ ਆ ਰਿਹਾ। ਬ- ਬਾਕੀ ਇੰਨੇ ਸਥਾਨ ਗੁਰਦੁਆਰਾ ਥੰਮ ਸਾਹਿਬ, ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਅਚਲ ਸਾਹਿਬ ਜਿਹੜਾ ਵਾ, ਉਹਨਾਂ ਦਾ ਇਤਿਹਾਸ ਜ਼ਿਕਰ ਆਊਗਾ ਇਤਿਹਾਸ ਦੇ ਵਿੱਚ। ਇਸ ਸਥਾਨ ਦਾ ਜ਼ਿਕਰ ਨਹੀਂ ਆ ਰਿਹਾ ਕਿਤੇ ਵੀ ਇਤਿਹਾਸ ਦੇ ਵਿੱਚ। ਸੰਤਾਂ ਮਹਾਂਪੁਰਖਾਂ ਦੀ ਜੀਵਨੀ ਮਿਲ ਸਕਦੀ ਆ, ਇਤਿਹਾਸ ਉੱਥੋਂ ਦਾ ਪੂਰਾ ਪੂਰਾ ਨਹੀਂ ਮਿਲ ਸਕਦਾ ਕੋਈ ਵੀ ਕਿਤੇ ਵੀ।
ਜੀ, ਉਹ ਟਾਹਲੀ ਦਿਖਾ ਸਕਦੇ ਹਾਂ ਆਪਾਂ, ਅ, ਜਿਹੜੇ ਸਾਡੇ ਲੋਕ ਦਰਸ਼ਨ ਕਰਨਾ ਚਾਹੁੰਦੇ ਨੇ? ਅ, ਤੁਹਾਨੂੰ ਨਾਲ ਦਰਸ਼ਨ ਵੀ ਕਰਵਾਉਂਦੇ ਆ। ਜਿਹੜੀ ਟਾਹਲੀ ਦੀ ਗੱਲ ਕੀਤੀ ਜਾ ਰਹੀ ਹੈ, ਇਹ ਇਹੀ ਉਹ ਟਾਹਲੀ ਹੈ ਜੀ?
ਹਾਂਜੀ, ਇਹੋ ਹੀ ਹੈ ਜੀ, ਇਹੋ ਹੀ ਹੈ। ਇਹ ਟਾਹਲੀ ਜਿਹੜੀ ਆ ਪੰਜ ਸੌ ਸਾਲ ਪੁਰਾਣੀ ਟਾਹਲੀ, ਸਾਢੇ ਪੰਜ ਸੌ ਸਾਲ ਪੁਰਾਣੀ ਟਾਹਲੀ ਆ। ਇਹ ਸਤਿਗੁਰਾਂ ਦੇ ਹੱਥਾਂ ਦੀ ਦਾਤਣ ਲੱਗੀ ਆ। ਇੱਥੇ ਲੂਣ ਮਾਂਜਾ ਜਿਹੜਾ ਵਾ ਚੜਾਇਆ ਜਾਂਦਾ ਵਾ, ਜਿਨ੍ਹਾਂ ਨੂੰ ਹਰ ਮਤਲਬ ਮੌਕੇ ਨਿਕਲੇ ਹੋਣ, ਜਿਨ੍ਹਾਂ ਨੂੰ ਇੱਥੇ ਕੋਈ ਕਸ਼ਟ ਸਰੀਰ ਕੋ ਕਸ਼ਟ, ਲੂਣ ਮਾਂਜਾ ਚੜਾਓ, ਸਤਿਗੁਰਾਂ ਦੇ ਮੰਗ ਅਰਦਾਸਾਂ ਕਰਾਓ, ਸਤਿਗੁਰੂ ਕਿਰਪਾ ਕਰਨਗੇ ਨਾਗ ਦੇਵਤਾ ਜੀ।
ਹੂੰ ਹੂੰ ਅੱਛਾ ਜੀ, ਇਹ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਤੇ ਅ, ਦਾ ਜਿਹੜੀਆਂ ਸੰਗਤਾਂ ਨੇ ਉਹ ਜਦੋਂ ਆਉਂਦੀਆਂ ਨੇ, ਕਿਹੜੇ ਅ, ਮਹੀਨੇ ਦੇ ਵਿੱਚ ਇੱਥੇ ਮੇਲਾ ਲੱਗਦਾ ਹੈ?
ਜੀ।
ਮੇਲਾ ਵੀ ਲੱਗਦਾ ਹੈ?
ਸਤੰਬਰ ਸੱਤ ਅੱਠ ਸਤੰਬਰ ਨੂੰ ਇੱਥੇ ਜਿਹੜਾ ਵਾ ਮਾਂ ਤੇਈ ਚੌਵੀ ਭਾਦਰੇ ਨੂੰ ਮਹਾਂਪੁਰਖਾਂ ਦੀ ਬਰਸੀ ਮਨਾਈ ਜਾਂਦੀ ਆ। ਇੱਥੇ ਸੰਗਤਾਂ ਆਣ ਕੇ ਦਰਸ਼ਨ ਨੂੰ ਨਤਮਸਤਕ ਹੁੰਦੀਆਂ ਤੇ ਰਾਗੀ ਜਥੇ, ਉੱਚ ਕੋਟੀ ਦੇ ਰਾਗੀ ਜਥੇ ਜਿਹੜੇ ਆ ਇੱਥੇ ਆਣ ਕਰਕੇ ਹਾਜ਼ਰੀ ਭਰਦੇ ਆ। ਦਮਦਮੀ ਟਕਸਾਲ ਦੇ ਸੇਵਾਦਾਰ ਗਿਆਨੀ ਹਰਨਾਮ ਸਿੰਘ ਜੀ, ਗਿਆਨੀ ਰਾਮ ਸਿੰਘ ਜੀ, ਜਿਹੜੇ ਮ- ਮੁਖੀ ਦੱਸਦੇ ਤੇ ਆ ਇੱਥੇ ਆਣ ਕੇ ਕ- ਕਥਾ ਕਰਦੇ, ਵਿਚਾਰਨ ਦੱਸਦੇ, ਸੰਗਤਾਂ ਨੂੰ ਇਤਿਹਾਸ ਦੱਸਦੇ ਆ, ਗੁਰੂ ਕੀ ਬਾਣੀ ਦੀ ਕਥਾ ਕਰਦੇ ਆ। ਰਾਗੀ ਜਥੇ ਦਰਬਾਰ ਸਾਹਿਬੋਂ ਆਣ ਕੇ ਇੱਥੇ ਇੱਥੇ ਮਹਾਂਪੁਰਖ ਸੰਤ ਬਾਬਾ ਕਵਲਜੀਤ ਸਿੰਘ ਜੀ ਜਿਹੜੇ ਆ ਇਸ ਵੇਲੇ ਮੁੱਖ ਸੇਵਾਦਾਰ ਨਿਭਾ ਰਹੇ ਆ। ਬਾਬਾ ਅਮਰੀਕ ਸਿੰਘ ਜੀ ਸੇਵਾ ਨਿਭਾ ਰਹੇ ਆ ਜਿਹੜੇ ਇੱਥੋਂ ਦੇ ਹੈੱਡ ਗ੍ਰੰਥੀ ਆ। ਬਾਬਾ ਬਲਜੀਤ ਸਿੰਘ ਜੀ ਇੱਥੋਂ ਦੇ ਹੈੱਡ ਗ੍ਰੰਥੀ ਜਿਹੜੇ ਸੇਵਾ ਨਿਭਾ ਰਹੇ ਆ ਤੇ ਉਹ ਸੇਵਾ ਜਿਹੜੀਆਂ ਸੇਵਾਵਾਂ ਕਰਾ ਰਹੇ ਆ ਇੱਥੋਂ ਦੇ ਸਥਾਨਾਂ ਦੀਆਂ। ਮਹਾਰਾਜ ਚੜ੍ਹਦੀ ਕਲਾ ਕਰਨ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ।
ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਕਿਹੜੇ ਸੰਨ ਦੇ ਵਿੱਚ ਇੱਥੇ ਪਹੁੰਚੇ, ਕੁਛ ਯਾਦ ਆ ਉਹ ਸੰਨ ਦੇ ਬਾਰੇ?
ਉਸ ਸੰਨ ਦਾ ਮੈਨੂੰ ਤਾਂ ਕੋਈ ਯਾਦ ਨਹੀਂ ਹੈਗਾ, ਜੇ ਇਹ ਕੋਈ ਦੱਸ ਨਹੀਂ ਸਕਦਾ, ਮੈਂ ਤਾਂ ਕੋਈ ਦੱਸ ਨਹੀਂ ਸਕਦਾ ਵੀ ਕਿਹੜੀ ਸੰਨ ਦੇ ਵਿੱਚ ਪਹੁੰਚੇ ਆ। ਇਹ ਗੱਲ ਹੈਗੀ ਆ ਵੀ ਗੁਰੂ ਨਾਨਕ ਦੇਵ ਜੀ ਜਦੋਂ ਮਾਤਾ ਈਸਰੀ ਹੋਈ ਆ ਖਡੂਰ ਸਾਹਿਬ ਦੇ ਸੰਘੜ ਪਿੰਡ ਦੇ ਵਿੱਚ, ਉਹਦਾ ਨਾਮ ਮਾਤਾ ਈਸ਼ਰੀ ਹੋਈ ਆ। ਛੋਟੀ ਬ- ਛੋਟੀ ਜਿਹੀ ਬੱਚੀ ਸੀ, ਬੱਚੀ ਦੇ ਰੂਪ ਦੇ ਵਿੱਚ ਸਤਿਗੁਰਾਂ ਦੇ ਪਰ- ਥਾਲੇ ਦੇ ਵਿੱਚ ਪ੍ਰਸਾਦ ਫੜ ਕੇ ਛਕਣ ਵੀ ਉਹ ਇੱਥੇ ਵਿਆਹੀ ਗਈ ਸੀ। ਇੱਥੇ ਵਿਆਹ ਕੇ ਥੰਮ ਸਾਹਿਬ ਗੁਰਦੁਆਰਾ ਜਿਹੜਾ ਸਤਿਗੁਰਾਂ ਦੇ, ਉਹ ਥੰਮ ਸਾਹਿਬ ਦਾ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ, ਮਹਾਨ ਕੋਸ਼ ਦੇ ਵਿੱਚ ਵੀ ਜ਼ਿਕਰ ਆਉਂਦਾ ਥੰਮ ਸਾਹਿਬ ਦਾ। ਨੌ ਮਹੀਨੇ ਛੱਬੀ ਦਿਨ ਰਹੇ ਸਤਿਗੁਰੂ ਸਾਹਿਬ ਜੀ ਉੱਥੇ, ਇੱਥੇ ਸੈਰ ਕਰਾਉਂਦੇ ਸੀ ਨਾਗ ਦੇ ਉੱਤੇ ਦੇ ਇੱਥੇ ਮਿਲਾਪ ਹੋਏ ਆ। ਉਹ ਜਿਹੜਾ ਥੰਮ ਸਾਹਿਬ ਗੁਰਦੁਆਰਾ ਵਾ, ਉਹ ਸਤਿਗੁਰਾਂ ਦਾ ਇਤਿਹਾਸਕ ਸਥਾਨ ਹੈ, ਜਿੱਥੋਂ ਸੰਗਤਾਂ ਜਾਂਦੀਆਂ, ਉੱਥੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ।
ਜੀ ਬਾਬਾ ਜੀ, ਇੱਥੇ ਜਿਵੇਂ ਕਹਿੰਦੇ ਨੇ ਕਿ ਅ, ਬਸ ਸੰਗਤਾਂ ਵੀ ਆਉਂਦੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੀਆਂ ਨੇ ਇੱਥੇ।
ਹਾਂਜੀ, ਦੇਸ਼ਾਂ ਵਿਦੇਸ਼ਾਂ ਤੋਂ ਵੀ, ਜਿੱਥੋਂ ਵੀ ਮੈਂ ਤੇ ਸੰਗਤਾਂ ਜ- ਜ- ਜਿਵੇਂ ਵੀਰ ਐਨ ਆਰ ਆਈ ਵੀਰ ਜਿਹੜੇ ਆ ਜਾਂਦੇ ਆ, ਇੱਥੋਂ ਦੇ ਅਰਦਾਸਾਂ ਕਰਾ ਕੇ ਵਿਦੇਸ਼ਾਂ ਵਿੱਚ ਜਾਂਦੇ ਆ, ਉਹ ਸੰਗਤਾਂ ਨੂੰ ਮੁੜ ਕੇ ਚਾਨਣਾ ਪਾਉਂਦੇ ਆ। ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ, ਦੂਰੋਂ ਦੁਰਾਡਿਆਂ ਤੋਂ ਸੰਗਤਾਂ ਆਣ ਕੇ ਇਸ ਸਥਾਨ ਦੇ ਦਰਸ਼ਨ ਕਰਦੀਆਂ ਨੇ, ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ।
ਸੋ ਸਾਡੇ ਨਾਲ ਹੋਰ ਵੀ ਅ, ਸੇਵਾਦਾਰ ਇੱਥੇ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਬਾਪੂ ਜੀ, ਕਦੋਂ ਦੀ ਸੇਵਾ ਨਿਭਾ ਰਹੇ ਹੋ ਤੁਸੀਂ?
ਮੈਂ ਤਕਰੀਬਨ ਉੱਨੀ ਸੌ ਉਣਹੱਤਰ ਦੀ ਸੇਵਾ ਕਰਦਾ ਜੀ।
ਨਾਲ ਨਾਲ ਪ੍ਰਸ਼ਾਦ ਵੀ ਦੇ ਕੋਈ ਅ,
ਹਾਂ, ਪਝੱਤਰ, ਤਕਰੀਬਨ ਪਝੱਤਰ ਸਾਲ ਦੀ ਉਮਰ ਹੋ ਗਈ ਮੇਰੀ। ਹਾਂਜੀ, ਇਹਨਾਂ ਸੰਤਾਂ ਮਹਾਂਪੁਰਖਾਂ ਦੇ ਵੀ ਦਰਸ਼ਨ ਅਸੀਂ ਕੀਤੇ ਆ। ਪਹਿਲੇ ਸੰਤ ਇਹਨਾਂ ਨੂੰ ਪਤਾ ਹੋਇਆ ਵਾ ਬਾਬਾ ਜਗਤ ਸਿੰਘ ਨੂੰ ਇਹ ਤੀਰਥ। ਹਾਂਜੀ ਹਾਂਜੀ, ਸੰਤ ਬਾਬਾ ਜਗ ਇਹਨਾਂ ਦਾ ਜਨਮ ਹੋਇਆ ਜੇ ਅਠਾਰਾਂ ਸੌ ਬਿਆਸੀ ਤਿਰਾਸੀ ਚ, ਉੱਨੀ ਸੌ ਚ ਇਹਨਾਂ ਨੂੰ ਪ੍ਰਤੱਖ ਹੋਇਆ ਜੇ ਇਸ ਸੀਜ਼ਨ ਇਹ ਤੀਰਥ ਜਿਹੜਾ। ਤੇ ਗੁਰੂ ਨਾਨਕ ਜੀ ਨੇ ਚਰਨ ਪਾਏ ਜੇ ਇਸ ਪਹਿਲਾਂ ਉਦੋਂ ਕੇ ਥੰਮ ਸਾਹਿਬ ਰਹੇ ਆ ਨੌ ਮਹੀਨੇ ਛੱਬੀ ਦਿਨ। ਹਾਂਜੀ, ਨੌ ਮਹੀਨੇ ਤੇਰਾਂ ਦਿਨ। ਉਸ ਤੋਂ ਬਾਅਦ ਆ ਫਿਰ ਪੰਦਰਾਂ ਸੌ ਦਸ ਦੇ ਵਿੱਚ ਆ ਟਾਹਲੀ ਲਾਈ ਜੇ ਦਾਤਣ, ਆ ਜਿਹੜੀ ਹੈ ਨਾ ਆ ਦਾਤਣ ਲਾਈ ਜੇ ਟਾਹਲੀ। ਉਸ ਤੋਂ ਬਾਅਦ ਆ ਇਹਨਾਂ ਨੂੰ ਪ੍ਰਤੱਖ ਹੋਇਆ ਸੀ, ਇਹਨਾਂ ਨਾਲ ਸਰੀਰ ਨੂੰ ਕਸ਼ਟ ਆ ਗਿਆ ਸੀ ਤੇ ਉਹ ਇੱਥੇ ਪੰਜ ਇਸ਼ਨਾਨਾਂ ਕਰਨ ਲੱਗੇ ਆ। ਟੋਭਾ ਹੁੰਦਾ ਸੀ ਇੱਥੇ, ਸਰੋਵਰ ਨਹੀਂ ਸੀ।
ਤੁਸੀਂ ਨਾਲ ਪ੍ਰਸ਼ਾਦ ਦੇ ਚਲੋ ਨਾਲ ਨਾਲ।
ਤੇ ਇੱਥੋਂ ਠੀਕ ਹੋ ਗਏ ਤੇ ਉੱਥੋਂ ਫਿਰ ਸੰ- ਸੰਗਤਾਂ ਮੰਨਣੀਆਂ ਸ਼ੁਰੂ ਕਰਤੀਆਂ ਇਹਨਾਂ ਨੇ। ਹਾਂਜੀ, ਆਹ ਸ਼ੇਸ਼ਨਾਗ ਭਗਵਾਨ ਉਹ ਜੇ ਵਰਮੀ ਦੇ ਵਿੱਚ ਜੋ ਨਨਕਾਣੇ ਸਾਹਿਬ ਮਾਲ ਖੇਤੀ ਮਾਲ ਚਾਰਦਿਆਂ ਗੁਰੂ ਨਾਨਕ ਜੀ ਨੂੰ ਸਾਇਆ ਕੀਤੀ ਨਾ। ਆਹ ਵੇਖ ਲਓ ਉੱਪਰ, ਇੱਧਰ ਵੀ ਵੇਖੋ ਤੁਸੀਂ ਵੀ, ਆਹ ਉੱਪਰ ਇਹ ਇਹ ਦੇਵਤਾ ਜੀ ਵਿੱਚ। ਹਾਂਜੀ, ਬਸ ਇਹਨੇ ਅਸੀਂ ਤੇ ਗੱਲ ਕਰਨੀ ਚਾਹੁੰਦੇ ਹਾਂ।
ਕਹਿੰਦੇ ਨੇ ਕਿ, ਅ, ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਸੀਗੇ, ਉਹ ਉਹਨਾਂ ਦੇ ਆਉਣ ਦੇ ਟਾਈਮ ਦੇ ਬਾਰੇ ਨਹੀਂ ਪਤਾ ਵੀ ਉਹ ਕਹਿੰਦੇ ਨੇ ਵੀ ਆਏ ਜ਼ਰੂਰ ਸੀਗੇ ਇੱਥੇ।
ਪੰਦਰਾਂ ਸੌ ਦਸ ਦੇ ਕਰੀਬ, ਪੰਦਰਾਂ ਸੌ ਦਸ ਸੰਨ ਦੇ ਵਿੱਚ ਕਰੀਬ ਆਏ ਆ ਤੇ ਨੌ ਮਹੀਨੇ ਤੇਰਾਂ ਦਿਨ ਇਹ ਇੱਥੇ ਰਹੇ ਆ।
ਨਹੀਂ ਨਹੀਂ, ਨੌ ਮਹੀਨੇ ਛੱਬੀ ਦਿਨ।
ਨੌ ਦਿਨ ਛੱਬੀ ਦਿਨ ਰਹੇ ਆ। ਇਹਨਾਂ ਇਹ ਵੀ ਹੁਣ ਲੱਗੇ ਬਹਿਣ ਇੱਥੇ ਨਾਗਾਂ ਦੀ ਸੇਵਾ ਸੀ।
ਮੈਂ ਹੁਣੇ ਦੱਸ
ਹਾਂਜੀ, ਚਲੋ ਜੀ।
ਗੁਰੂ ਨਾਨਕ ਪਾਤਸ਼ਾਹ ਦਾ ਪਿੰਡ ਦੇ ਵਿੱਚ ਗੁਰਦੁਆਰਾ ਵਾ, ਪਿੰਡ ਦੇ ਵਿੱਚ ਗੁਰਦੁਆਰਾ ਵਾ ਥੰਮ ਸਾਹਿਬ।
ਜੋ ਆਸਾਂ ਮੁਰਾਦਾਂ ਸੰਗਤਾਂ ਲੈ ਕੇ ਆਉਂਦੀਆਂ ਨਾ, ਸਭ ਇੱਥੋਂ ਠੀਕ ਹੋ ਜਾਂਦੀਆਂ।
ਨੌ ਮਹੀਨੇ ਛੱਬੀ ਦਿਨ।
ਤੇ ਇੱਥੇ ਬਾਅਦ ਵਿੱਚ ਆਏ ਸੀਗੇ ਉਰੇ?
ਬਾਅਦ ਚ ਆਏ ਆ।
ਅੰਮ੍ਰਿਤ ਵੇਲੇ ਦਰਸ਼ਨ ਕਰ ਹੋਏ ਨੇ ਕਦੇ ਅ, ਅੱਗੋਂ ਮਹਾਂਪੁਰਖਾਂ ਦੇ ਅੱਗੇ?
ਦਰਸ਼ਨ ਜਿਹੜੇ ਸੇਵਾ ਕਰਦੇ ਆ, ਕੋਈ ਵੀ ਆ ਮਹਾਰਾਜ ਦੇ ਘਰ ਆਣ ਕੇ ਸੇਵਾ ਕਰਦਾ ਵਾ ਸਿੱਧੀ ਨੀਤ ਨਾਲ, ਉਹਨਾਂ ਨੂੰ ਤੇ ਉਹਨਾਂ ਦਰਸ਼ਨ ਦੇਣੇ ਹੀ ਆ। ਹੈਂ ਜੀ।
ਜਿਨ੍ਹਾਂ ਦੇ ਕਹਿੰਦੇ ਵੀ ਅ, ਹੱਥ ਪੈਰ ਗਲ ਜਾਂਦੇ ਨੇ, ਮਿੱਟੀ ਲੱਗ ਜਾਂਦੀ ਹੈ, ਕੁਛ ਐਦਾਂ ਕਹਿੰਦੇ ਨੇ ਵੀ ਉਹਦੇ ਲਈ
ਆਹ ਰੱਖ ਦਾ ਆਹ ਰੱਖ ਦੀ ਫੋਟੋ ਲਓ।
ਇਹ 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 ਰਾਖ ਵਾ ਕੀ ਹੈ?
ਇਹ ਰਾਖ ਆ,
ਇਹ ਬਾਬਿਆਂ ਦਾ ਰੱਖ ਪ੍ਰਸਾਦ ਇਹਨਾਂ ਦਾ ਸੇਖ ਨਾਲ
ਇਹ ਰਾਖ ਆ ਵਰਮੀ ਦੀ, ਵਰਮੀ ਦੀ ਰਾਖ ਜਿੱਥੇ ਦੇਵਤਾ ਰਹਿੰਦਾ ਵਾ।
ਅੱਛਾ, ਜੇ ਮੰਨ ਲਓ ਕਿਸੇ ਦੀ ਮਿੱਟੀ ਲੱਗ ਗਈ ਹੈ, ਉਹ ਗਲ ਗਿਆ ਵਾ, ਉਹ ਅ, ਕੋਈ ਵੀ ਕੁਛ ਵੀ, ਤਾਂ ਉਹ ਆ ਕੇ ਇੱਥੋਂ ਲੈ ਸਕਦਾ।
ਪਾ ਕੇ ਉਹਨੇ ਲਾਉਣੀ ਆ, ਠੀਕ ਹੋ ਜਾਣਾ।
ਉਹਦੇ ਜ਼ਖਮ ਦੇ ਘੇਰੇ ਘੇਰੇ ਲਾਈ ਦੀ ਆ ਤੇ ਸਭ ਠੀਕ, ਜ਼ਖਮ ਦੇ ਘੇਰੇ ਘੇਰੇ ਲਾਈ ਦੀ ਆ। ਪੰਜ ਹਾਜ਼ਰੀਆਂ ਭਰਿਆ ਚਾਲੀ ਇਕਤਾਲੀ ਦਿਨ ਸਭ ਠੀਕ ਹੋ ਜਾਂਦੀਆਂ ਸੰਗਤਾਂ। ਤੇ ਤਰਦੇ ਵਿੱਚ ਸੰਗਤਾਂ ਇਸ਼ਨਾਨ ਕਰਨ ਡਈਆਂ ਹੁੰਦੀਆਂ ਸਰੋਵਰ 'ਚ, ਵਿੱਚ ਇਹਨਾਂ ਦੇ ਦਰਸ਼ਨ ਹੋਣ ਡਏ ਹੁੰਦੇ।
ਸੋ ਸਾਡੇ ਨਾਲ ਬਾਬਾ ਅਮਰੀਕ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਬਾ ਜੀ, ਕਹਿੰਦੇ ਵੀ ਇੱਥੋਂ ਦੇ ਜਿਹੜਾ ਇਤਿਹਾਸ ਹੈ, ਅ, ਦੱਸਿਆ ਜਾਂਦਾ ਵਾ ਅ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਤੋਂ ਪੰਦਰਾਂ ਸੌ ਈਸਵੀ ਤੋਂ ਬਾਅਦ ਇੱਥੇ ਪਹੁੰਚੇ, ਦਰਸ਼ਨ ਦਿੱਤੇ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ Gurdwara nagiana sahib ਜੋ ਕਿ ਸੰਤਾਂ ਦਾ, ਮਹਾਂਪੁਰਖਾਂ ਦਾ ਸਰੀਰ ਖਰਾਬ ਹੋ ਗਿਆ ਸੀ, ਉਹਨਾਂ ਨੇ ਇਸ ਸਥਾਨ 'ਤੇ ਜੋ ਕਿ ਸੇਵਾ ਕੀਤੀ ਤੇ ਉਹਨਾਂ ਦਾ ਸਰੀਰ ਠੀਕ ਹੋ ਗਿਆ। ਫਿਰ ਸੇਵਾ ਕਰਨ ਤੋਂ ਬਾਅਦ ਉਹਨਾਂ ਨੂੰ ਆਵਾਜ਼ ਆਈ ਕਿ ਗੁਰਦੁਆਰਾ ਸਾਹਿਬ ਤਿਆਰ ਕਰੋ, ਕਿਉਂਕਿ ਉਹਨਾਂ ਨੇ ਆਪਣੇ ਹੱਥੀਂ ਗੁਰਦੁਆਰਾ ਤਿਆਰ ਕੀਤਾ। ਲੱਕੜ ਦਾ ਕੰਮ ਵੀ ਜਾਣਦੇ ਸੀ ਤੇ ਰਾਜਗਿਰੀ ਦਾ ਵੀ ਕੰਮ ਜਾਣਦੇ ਸੀ। ਉਹਨਾਂ ਨੇ ਸਾਰਾ ਗੁਰਦੁਆਰਾ ਆਪਣੇ ਹੱਥੀਂ ਤਿਆਰ ਕੀਤਾ। ਉਹਨਾਂ ਤੋਂ ਬਾਅਦ ਬਾਬਾ ਜੋਗਿੰਦਰ ਸਿੰਘ ਜੀ, ਜੋ ਕਿ ਉਹਨਾਂ ਨੇ ਅਠੱਤੀ ਸਾਲ ਇਸ ਅਸਥਾਨ ਦੀ ਸੇਵਾ ਕੀਤੀ। ਉਹਨਾਂ ਤੋਂ ਬਾਅਦ ਉਹਨਾਂ ਦੇ ਲੜਕੇ ਬਾਬਾ ਕਵਲਜੀਤ ਸਿੰਘ ਜੀ, ਜੋ ਕਿ ਉਹ ਉਹ ਦਸ ਬਾਰਾਂ ਸਾਲ ਤੋਂ ਸੇਵਾ ਨਿਭਾ ਰਹੇ ਨੇ ਸੇਵਾ ਨਿਭਾ ਰਹੇ ਨੇ ਤੇ ਇਸ ਅਸਥਾਨ 'ਤੇ ਜੋ ਵੀ ਆਉਂਦਾ ਹੈ ਉਹ ਠੀਕ ਹੋ ਕੇ ਜਾਂਦਾ ਹੈ। ਹਰ ਇੱਕ ਦੀ ਆਸਾ ਮੁਰਾਦਾਂ ਪੂਰੀ ਹੁੰਦੀ ਹੈ। ਸ਼ਰਧਾ ਭਾਵਨਾ ਨਾਲ ਸੇਵਾ ਕਰਦਾ ਹੈ, ਉਹਦੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇੱਥੇ ਅਖੰਡ ਪਾਠ ਸਾਹਿਬ ਜੀ ਦੀਆਂ ਲੜੀਆਂ ਚੱਲਦੀਆਂ ਰਹਿੰਦੀਆਂ ਹਨ ਅਤੇ ਹੋਰ ਵੀ ਸੇਵਾ ਦੇ ਪ੍ਰਬੰਧ ਬਹੁਤ ਚੱਲਦੇ ਹਨ।
ਅਭੀ ਇੱਥੇ ਜਿੰਨਾ ਵੀ ਜਿੰਨਾ ਦੀ ਇੱਕ ਕੁਛ ਮਿੱਟੀ ਲੱਗ ਜਾਂਦੀ ਹੈ ਕਦੇ ਵੀ, ਤਾਂ ਉਸ ਤੋਂ ਬਾਅਦ ਇੱਥੇ ਆ ਕੇ ਅ, ਲੈਂਦੇ ਨੇ ਰਾਖ, ਤਾਂ ਉਹਦੇ ਨਾਲ ਠੀਕ ਹੋ ਜਾਂਦੀ ਹੈ।
ਤੇ ਆ ਜਿਹਨੂੰ ਕੱਖ ਲੱਗ ਜਾਂਦਾ ਹੈ ਤੇ ਇੱਥੋਂ ਰੱਖ ਲੈ ਕੇ ਜਾਂਦਾ ਹੈ ਤੇ ਉਹ ਰੱਖ ਲਾਉਂਦਾ ਹੈ। ਹਫ਼ਤੇ ਚਾਲੀ ਦਿਨ, ਚਾਲੀ ਦਿਨ ਹਫ਼ਤੇ ਦੇ ਹਫ਼ਤੇ ਬਾਅਦ ਆਉਂਦਾ ਹੈ, ਪੰਜ ਹਾਜ਼ਰੀਆਂ ਭਰਦਾ ਤੇ ਉਹਦੇ ਨਾਲ ਉਹਨਾਂ ਦਾ ਸਰੀਰ ਜਿਹੜਾ ਠੀਕ ਹੋ ਜਾਂਦਾ।
ਜਿਹੜੀ ਟਾਹਲੀ ਲੱਗੀ, ਇਹਦਾ ਵੀ ਇਤਿਹਾਸ ਹੈ।
ਟਾਹਲੀ ਲੱਗੀ ਹੈ, ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਲਾਈ ਹੈ।
ਹੂੰ।
ਉਹਨਾਂ ਨੇ ਕਿਹਾ ਵੀ ਤੁਸੀਂ ਨਾਨਕ ਦਾ ਸਾਨੂੰ ਸਾਂ ਕੀਤੀ, ਅਸੀਂ ਤੁਹਾਨੂੰ ਸਦਾ ਵਾਸਤੇ ਸਾਂ ਕਰ ਦਿੰਦੇ।
ਇਹ ਉਦੋਂ ਦੀ ਲੱਗੀ ਹੈ।
ਉਦੋਂ ਦੀ ਲੱਗੀ ਹੈ। ਇੱਥੇ ਸ਼ੇਸ਼ਨਾਗ ਜਿਹੜੇ ਜਿੱਥੇ ਗੁਫਾ ਵਾ, ਜੋਤ ਜਗਦੀ ਹੈ, ਇੱਥੇ ਸ਼ੇਸ਼ਨਾਗ ਦਾ ਆਧਾਰ ਕੀਤਾ ਗੁਰੂ ਨਾਨਕ ਦੇਵ ਜੀ ਨੇ।
ਕਹਿੰਦੇ ਵੀ ਦਰਸ਼ਨ ਕਦੇ ਕਦੇ ਹੁੰਦੇ ਨੇ, ਹੁੰਦੇ ਨੇ ਦਰਸ਼ਨ ਕਦੇ?
ਉਹਨਾਂ ਦੇ ਦਰਸ਼ਨ ਝੱਲ ਹੀ ਨਹੀਂ ਸਕਦਾ ਕੋਈ ਨਾ, ਦਰਸ਼ਨ ਨਹੀਂ ਝੱਲ ਸਕਦਾ।
ਹੂੰ।
ਦਰਸ਼ਨ ਹੀ ਦਰਸ਼ਨ ਹੈ ਮਹਾਰਾਜ ਦੇ, ਜੋ ਵੀ ਹਾਜ਼ਰ ਨਾਜ਼ਰ ਨੇ।
ਤੁਸੀਂ ਅਹ, ਕਾਫੀ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ, ਤੁਹਾਨੂੰ ਕਦੇ ਹੋਏ ਆ ਦਰਸ਼ਨ ਏਦਾਂ ਕਦੇ?
ਤੁਹਾਨੂੰ ਦੱਸਿਆ ਵੀ ਦਰਸ਼ਨ ਹੀ ਦਰਸ਼ਨ ਆ, ਇੰਨੇ ਡੂੰਘੇ ਡੂੰਘਿਆਈ ਦੇ ਵਿੱਚ ਕੋਈ ਲੈ ਕੇ ਕੀ ਲੈਣਾ, ਦਰਸ਼ਨ ਹੀ ਦਰਸ਼ਨ ਬਸ।
ਹੂੰ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਕਹਿੰਦੇ ਇੱਥੇ।
ਹਾਂ, ਦੂਰੋਂ ਦੂਰੋਂ, ਦਿੱਲੀ ਤੋਂ, ਲੁਧਿਆਣੇ ਤੋਂ, ਜਲੰਧਰ ਤੋਂ, ਟਾਟਾ ਤੋਂ, ਸਾਰੀ ਨਾਗੀ ਇਹ ਅਨਾਗੀ ਅਸਥਾਨ ਦੇ ਜਠੇਰੇ ਵੀ ਹੈ। ਹੋਰ ਸੰਗਤ ਹੁਣ ਇਸ ਟਾਈਮ 'ਤੇ ਸਾਰਿਆਂ ਦੇ ਜਠੇਰੇ, ਬਹੁਤ ਸੰਗਤ ਆਉਂਦੀ, ਹਰ ਵੀ ਹਰ ਕੋਈ ਠੀਕ ਹੋ ਕੇ ਜਾਂਦਾ।
ਇੱਥੇ ਅਹ, ਜਿਹੜੇ ਅਹ, ਆਸਨ ਪਿਆ, ਕਹਿ ਦਿਓ ਵੀ ਮੰਜਾ ਰੱਖਿਆ ਹੋਇਆ ਇੱਥੇ ਹੈ ਨਾ, ਵੀ ਇਹ
ਬੱਚਾ ਪੁਰਾਤਨ ਰੱਖਿਆ, ਪੁਰਾਤਨ ਹੀ ਰੱਖਿਆ।
ਇਹ ਉਸ ਵੇਲੇ ਦਾ ਹੈ, ਉਦੋਂ ਦੀ ਸੇਵਾ ਨਿਭਾਉਂਦੇ ਆ ਰਹੇ ਆ।
ਹਾਂ ਹਾਂ, ਉਦੋਂ ਉਦੋਂ ਦਾ ਹੀ। ਹਾਂਜੀ ਹਾਂਜੀ ਹਾਂਜੀ। ਸੇਵਾ ਚੱਲਦੀ ਰਹਿੰਦੀ। ਹਾਂ।
ਸੋ ਇਹ ਤੁਹਾਨੂੰ ਤਸਵੀਰਾਂ ਇੱਕ ਵਾਰ ਦੁਬਾਰਾ ਤੋਂ ਦਿਖਾਉਂਦੇ ਹਾਂ ਅਸੀਂ ਅੰਦਰ ਦੀਆਂ, ਕਿ ਜਿਹੜੇ ਅੰਦਰਲੇ ਪਾਸੇ ਜਿਹੜੇ ਲੋਕ ਦਰਸ਼ਨ ਕਰਨਾ ਚਾਹੁੰਦੇ ਨੇ। ਨਾਗਿਆਣਾ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਉਦੋਕੇ ਪਿੰਡ ਦੇ ਵਿੱਚ ਇਹ ਇਤਿਹਾਸਕ ਅ, ਗੁਰਦੁਆਰਾ ਸਾਹਿਬ ਹੈ, ਜੋ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਸੀਗੇ। ਤੇ ਇਤਿਹਾਸ ਵੀ ਤੁਸੀਂ ਜਾਣ ਲਿਆ ਵੀ ਕਿਸ ਤਰੀਕੇ ਦੇ ਨਾਲ ਅ, ਇੱਥੇ ਦਰਸ਼ਨ ਹੈ ਜਿਹੜੇ ਮਹਾਂਪੁਰਖਾਂ ਦੇ ਹੋਏ, ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਸੇਵਾ ਸੰਭਾਲ ਜਿਹੜੀ ਹੈ ਪਿੰਡ ਨੂੰ ਦਿੱਤੀ ਗਈ ਸੀਗੀ। ਤੇ ਅੱਜ ਇਸ ਪਿੰਡ ਦੇ ਵਿੱਚ ਜੋਤ ਜਗ ਰਹੀ ਹੈ ਨਾਗਿਆਣਾ ਸਾਹਿਬ ਦੇ ਵਿੱਚ, ਤੇ ਲੋਕ ਦੂਰੋਂ ਦੂਰੋਂ ਅ, ਦਰਸ਼ਨ ਕਰਨ ਦੇ ਲਈ ਉਦੋਕੇ ਪਿੰਡ ਦੇ ਵਿੱਚ ਨਾਗਿਆਣਾ ਸਾਹਿਬ ਵਿਖੇ ਪਹੁੰਚਦੇ ਨੇ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।